ਰੈਡੀ। ਠੰਡੇ ਅਤੇ ਗਰਮ ਇਲਾਕਿਆਂ ਦੇ ਜੰਗਲ ਦੇਖਣ ਦੇ ਮੌਕੇ ਮਿਲਣਾ ਤਾਂ ਲੋਕਾਂ ਲਈ ਆਮ ਗੱਲ ਹੈ, ਲੇਕਿਨ ਸਮੁੰਦਰੀ ਤੱਟ ਉੱਤੇ ਪਾਏ ਜਾਣ ਵਾਲੇ ਜੰਗਲ ਦੇਖਣਾ ਆਮ ਗੱਲ ਨਹੀਂ ਹੋ ਸਕਦੀ ਡੰਡੀ। ਸਮੁੰਦਰ ਤੋਂ ਦੂਰ ਰਹਿਣ ਵਾਲੇ ਲੋਕਾਂ ਲਈ ਸਮੁੰਦਰ ਕਿਨਾਰੇ ਪਾਏ ਜਾਣ ਵਾਲੇ ਜੰਗਲਾਂ ਬਾਰੇ ਜਾਣਕਾਰੀ ਕਾਫੀ ਰੋਚਕ ਲੱਗੇਗੀ, ਕਿਉਂਕਿ ਇਹਨਾਂ ਸਾਰੇ ਲੋਕਾਂ ਨੂੰ ਆਪਣੀ ਜ਼ਿੰਦਗੀ ਵਿੱਚ ਸਮੁੰਦਰ ਕਿਨਾਰੇ ਉਸ ਜੰਗਲ ਨੂੰ ਦੇਖਣ ਦਾ ਮੌਕਾ ਸ਼ਾਇਦ ਹੀ ਮਿਲਿਆ ਹੋਵੇ, ਜਿਨ੍ਹਾਂ ਨੂੰ ਬਨਸਪਤੀ ਵਿਗਿਆਨੀ ਮੈਂਗਰੋਵ ਫੋਰੈਸਟ ਜਾਂ ਸਮੁੰਦਰ ਤੱਟ ਅਤੇ ਦਲਦਲੀ ਮਿੱਟੀ ਦੇ ਜੰਗਲ ਕਹਿੰਦੇ ਹਨ ਡੰਡੀ। ਇਹ ਜੰਗਲ ਸਮੁੰਦਰੀ ਜਵਾਰ ਭਾਟਿਆਂ ਵਿਚਲੀ ਜ਼ਿਆਦਾ ਮੀਂਹ ਵਾਲੇ ਅਤੇ ਜ਼ਿਆਦਾ ਹੁੰਮਸ ਭਰੇ ਵਾਤਾਵਰਣ ਵਾਲੀ ਜ਼ਮੀਨ ਉੱਤੇ ਪਾਏ ਜਾਣ ਵਾਲੇ ਰੁੱਖਾਂ ਦਾ ਉਹ ਸਮੂਹ ਹੈ, ਜਿਨ੍ਹਾਂ ਨੇ ਲੱਖਾਂ ਸਾਲਾਂ ਦੌਰਾਨ ਆਪਣੀ ਬਣਤਰ ਅਤੇ ਆਪਣੀ ਜ਼ਰੂਰਤਾਂ ਨੂੰ ਸਮੁੰਦਰ ਦੇ ਖਾਰੇ ਪਾਣੀ ਅਨੁਸਾਰ ਢਾਲ ਲਿਆ ਹੈ ਡੰਡੀ। ਮੈਂਗਰੋਵ ਵਣਾਂ ਦੇ ਇਲਾਕਿਆਂ ਵਿੱਚ ਸਾਲਾਨਾ ਤਕਰੀਬਨ 1000 ਤੋਂ 3000 ਮਿਲੀਮੀਟਰ ਤੱਕ ਮੀਂਹ ਪੈਂਦਾ ਹੈ ਅਤੇ ਤਾਪਮਾਨ ਤਕਰੀਬਨ 26 ਤੋਂ 35 ਡਿਗਰੀ ਤੱਕ ਰਹਿੰਦਾ ਹੈ ਡੰਡੀ। ਸਮੁੰਦਰੀ ਤੱਟਾਂ ਉੱਤੇ ਪਾਈ ਜਾਣ ਵਾਲੀ ਜੈਵ ਵਿਵਿਧਤਾ ਅਤੇ ਮੈਂਗਰੋਵ ਵਣ ਇੱਕ ਸ਼ਰਨ ਸਥਲ ਵਾਂਗ ਹਨ ਅਤੇ ਇਹਨਾਂ ਜੰਗਲਾਂ ਦੇ ਨਜ਼ਦੀਕ ਰਹਿਣ ਵਾਲੇ ਲੱਖਾਂ ਲੋਕਾਂ ਦੇ ਰੁਜ਼ਗਾਰ ਦਾ ਸਾਧਨ ਅਤੇ ਸਮੁੰਦਰੀ ਤੂਫਾਨਾਂ ਤੋਂ ਉਹਨਾਂ ਨੂੰ ਬਚਾਉਣ ਲਈ ਇੱਕ ਕੁਦਰਤੀ ਦੀਵਾਰ ਡੰਡੀ। ਮੈਂਗਰੋਵ ਫੋਰੈਸਟ ਦੇ ਘਟਣ ਜਾਂ ਵਧਣ ਦਾ ਸਿੱਧਾ ਅਸਰ ਸਮੁੰਦਰੀ ਜੀਵਨ ਅਤੇ ਸਮੁੰਦਰੀ ਤੱਟਾਂ ਉੱਤੇ ਵਸੇ ਉਹਨਾਂ ਰੈਡੀ ਕਰੋੜਾਂ ਲੋਕਾਂ ਦੇ ਜੀਵਨ ਉੱਤੇ ਪੈਂਦਾ ਹੈ, ਜਿਹੜੇ ਸਮੁੰਦਰੀ ਮੱਛਲੀਆਂ ਆਦਿ ਖਾਣ ਵਾਲੇ ਜੀਵਾਂ ਅਤੇ ਸਿੱਪੀਆਂ ਸ਼ੰਖਾਂ ਦੇ ਵਪਾਰ ਨਾਲ ਜੁੜੇ ਹੋਏ ਹਨ ਡੰਡੀ। ਪੂਰੇ ਵਿਸ਼ਵ ਵਿੱਚ ਮੈਂਗਰੋਵ ਫੋਰੈਸਟ ਦੀਆਂ ਕੁੱਲ 27 ਕਿਸਮਾਂ ਪਾਈਆਂ ਜਾਂਦੀਆਂ ਹਨ ਡੰਡੀ। ਭਾਰਤ ਵਿੱਚ ਸਭ ਤੋਂ ਵੱਧ ਪਾਈ ਜਾਣ ਵਾਲੀ ਕਿਸਮ ਨੂੰ ਸੁੰਦਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਡੰਡੀ। ਪਾਠਕਾਂ ਨੂੰ ਜਾਣ ਕੇ ਇਹ ਹੈਰਾਨੀ ਹੋਵੇਗੀ ਕਿ ਸੁੰਦਰੀ ਕਿਸੇ ਸਮੁੰਦਰੀ ਪੌਦੇ ਦਾ ਨਾਂ ਨਹੀਂ ਹੈ, ਬਲਕਿ ਇਹ ਨਾਂ ਮੈਂਗਰੋਵ ਵਣ ਦੇ ਨਜ਼ਦੀਕ ਰਹਿਣ ਵਾਲੇ ਲੋਕਾਂ ਵੱਲੋਂ ਪਿਆਰ ਨਾਲ ਪੁਕਾਰਨ ਵਾਲਾ ਨਾਂ ਹੈ, ਜਿਸ ਦਾ ਕਾਰਨ ਪੌਦਿਆਂ ਦੀ ਸੁੰਦਰਤਾ ਹੈ, ਜੋ ਸਾਰਿਆਂ ਦੇ ਮਨ ਨੂੰ ਮੋਹ ਲੈਂਦੀ ਹੈ ਡੰਡੀ। ਜੈਵਿਕ ਦਬਾਅ ਅਤੇ ਕੁਦਰਤੀ ਆਫਤਾਂ ਕਾਰਨ ਇਹਨਾਂ ਜੰਗਲਾਂ ਦੀ ਉਹਨਾਂ ਨੂੰ ਰੋਕਣ ਦੀ ਤਾਕਤ ਵਿੱਚ ਕਮੀ ਆ ਜਾਂਦੀ ਹੈ, ਜਿਸ ਦੇ ਮੁੱਖ ਕਾਰਨ ਇਹਨਾਂ ਜੰਗਲਾਂ ਦੇ ਨਾਲ ਲੱਗਦੀ ਜ਼ਮੀਨ ਦੀ ਖੇਤੀ ਅਤੇ ਸਨਅਤਾਂ ਲਾਉਣ ਲਈ ਕਟਾਈ ਅਤੇ ਘਰੇਲੂ ਅਤੇ ਸਨਅਤੀ ਕੂੜਾ ਕਰਕਟ ਦੇ ਸਮੁੰਦਰ ਵਿੱਚ ਸੁੱਟੇ ਜਾਣਾ ਹਨ ਡੰਡੀ। ਮੈਂਗਰੋਵ ਫੋਰੈਸਟ ਦੀ ਬਰਬਾਦੀ ਦੇ ਉੱਪਰ ਲਿਖੇ ਕਾਰਨਾਂ ਉੱਤੇ ਗੰਭੀਰ ਅਧਿਐਨ ਕਰਨ ਤੋਂ ਬਾਅਦ ਵਿਸ਼ੇ ਦੇ ਮਾਹਿਰਾਂ ਵੱਲੋਂ ਇਹਨਾਂ ਜੰਗਲਾਂ ਨੂੰ ਬਚਾਉਣ ਲਈ ਉਪਰਾਲੇ ਕਰਨ ਦੇ ਸੁਝਾਅ ਦਿੱਤੇ ਗਏ ਹਨ ਡੰਡੀ। ਵਿਸ਼ਵ ਪੱਧਰ ਉੱਤੇ ਮੈਂਗਰੋਵ ਵਣਾਂ ਦੀ ਸਥਿਤੀ ਬਾਰੇ ਗੱਲ ਕੀਤੀ ਜਾਵੇ ਤਾਂ ਗਲੋਬਲ ਵਣ ਸੰਸਾਧਨ ਰਿਪੋਰਟ 2020 ਦੇ ਮੁਲਾਂਕਣ ਅਨੁਸਾਰ ਮੈਂਗਰੋਵ ਵਣ ਵਿਸ਼ਵ ਦੇ 113 ਮੁਲਕਾਂ ਦੇ 14.79 ਮਿਲੀਅਨ ਹੈਕਟੇਅਰ ਰਕਬੇ ਵਿੱਚ ਫੈਲੇ ਹੋਏ ਹਨ ਡੰਡੀ।